ਫਸਟ ਹੈਗਾ ਆਪਾਂ ਇਹਨੂੰ ਰੋਮਨ ਨੰਬਰ ਵਿੱਚ ਕਨਵਰਟ ਕਰਨਾ ਹੈ ਹਿੰਦੂ ਅੰਕ ਨੂੰ ਆਪਾਂ ਰੋਮਨ ਨੰਬਰ ਵਿੱਚ ਕਨਵਰਟ ਕਰਨਾ ਹੈ ਫਸਟ ਹੈਗਾ ਜਿਵੇਂ ਕਿ 19 94 ਹੈ ਇਹਨੂੰ ਆਪਾਂ ਕਿਵੇਂ ਕਨਵਰਟ ਕਰ ਸਕਦੇ ਆ ਜਿਹੜਾ 100 ਦਾ ਹੁੰਦਾ ਹੈ 100 ਹੁੰਦਾ ਉਹ ਉਹਨੂੰ ਆਪਾਂ ਰੋਮਨ ਨੰਬਰ ਵਿੱਚ ਸੀ ਲਿਖਦੇ ਆਂ ਤਾਂ ਉਰੇ ਆਪਾਂ ਇੱਕ ਵਾਰ देखो हम सी जो ਆਪਾਂ ਮਾਈਨਸ ਕਰਨੇ ਆ ਤਾਂ ਜਿਹੜਾ ਉਹ 10 ਹੁੰਦਾ ਉਹਨੂੰ ਇਹਦੇ ਵਿੱਚ ਐਕਸ ਲਿਖਿਆ ਜਾਂਦਾ ਕੈਨੋਨ ਇਹ ਐਕਸ ਲਿਖੇਗਾ ਤਾਂ ਕਿ ਪਹਿਲਾਂ ਆਪਾਂ ਐਕਸ ਲਿਖ ਕੇ ਬਾਅਦ ਵਿੱਚ ਆਪਾਂ ਲਿਖਾਂਗੇ ਸੀ ਇਹ ਬਣ ਗਿਆ 90 90 ਨੂੰ ਆਪਾਂ ਫਾਰਮੂਲਾ ਐਵੇਂ ਕਿਵੇਂ ਬਣਾਵਾਂਗੇ ਇਹਦੇ 'ਚ ਨਾਲ 4 ਨੂੰ 1 ਵੀ ਲਿਖਿਆ ਜਾਂਦਾ ਤੇ ਆਪਾਂ ਹੁਣ ਕੀ ਲਿਖਾਂਗੇ ਓਰੇ

ਮਿਲੀਅਨਸ ਲਿਖਿਆ ਜਾਂਦਾ ਜੇ ਜੇ ਆਪਣਾ 500 ਹੁੰਦਾ ਹੈ ਉਹਨੂੰ ਡੀ ਚ ਲਿਖਿਆ ਜਾਂਦਾ ਐਦਾਂ ਦੀ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰ ਸਬਸਕ੍ਰਾਈਬ ਜੁੜ ਕਰ ਲੈਣਾ ਜੀ ਧੰਨਵਾਦ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ ਅੱਗੇ ਤੋਂ ਸਾਡੀ ਵੀਡੀਓ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਜੁੜ ਕਰ ਲੈਣਾ ਜੀ ਧੰਨਵਾਦ